ਜਾ ਆਪਣੇ ਪਰਿਵਾਰ ਤੋਂ ਹੀ ਮੇਰੇ ਤਾਇਆ ਦਾ ਮੁੰਡਾ ਉਹਦੇ ਘਰ ਵਾਲੀ ਜੀ ਉਹਦੀ ਛੋਟੀ ਬੱਚੀ ਗਈ ਸੀ ਤੇ ਉਹ ਆਪ ਗਿਆ ਸੀ ਉਹ ਦੋ ਜਣੇ ਜੀ ਦਾ ਪਤਾ ਨਾ ਉਹਦੀ ਬੱਚੀ ਤੇ ਉਹ ਆਪ ਉਹ ਪਤਾ ਨਹੀਂ ਉਹਦੇ ਘਰ ਵਾਲੀ ਪੀਐਲ ਐਡਵਰਟਾਈਜ਼ ਕੀ ਕੰਮ ਕਰ ਕਰਦਾ ਉਹ ਦਿਹਾੜੀ ਜੁੱਤਾ ਹੀ ਕਰਦਾ ਗਰੀਬ ਤੇ ਉਹ ਡੀਪ ਤੱਕ ਹੈ ਉਹ ਨਹਿਰ ਚ ਵੜ ਗਏ ਨੇ ਹਾਂ ਜੀ ਫਿਰ ਹਾਲ ਉਹਨਾਂ ਨੂੰ ਕੁਝ ਨਹੀਂ ਪਤਾ ਕਰਦਾ ਸਾਨੂੰ ਕਿੱਦਾਂ ਪਤਾ ਲੱਗਿਆ ਸਾਾਨੂੰ ਰਾਤ ਨੂੰ ਫੋਨ ਆਇਆ ਉੱਥੇ ਜਿਹੜੇ ਬੰਦੇ ਸਾਡੇ ਘਰ ਸਹਤਾਂ ਦੰਦੇ ਹੀ ਬਾਹਰ ਕੱਢਦੇ ਸੀ 850 850 ਦੀ ਗੱਲ ਠੀਕ ਹੈ ਬੈਸਿਕ ਕਰਾਉਣਾ ਪਊਗੀ ਜਿਹੜੇ ਜਿਹੜੇ ਜਦੋਂ ਆਤਮਿਕ ਹਾਂਜੀ ਤਨ ਜਾਣਾ ਸਪੈਕ ਕਰ ਦੋ ਇਹਨਾਂ ਦਾ ਇਹ ਦੇਖ ਸਾਹਮਣੇ ਕਾਲਾ ਲੱਗਿਆ ਘਰ ਨੂੰ ਦੇਖੋ ਘਾਰ ਹੀ ਖਤਮ ਹੋ ਗਿਆ ਨਾ ਖਤਮ ਨਹੀਂ ਹੋ ਗਿਆ ਦੇਖੋ ਜੀ ਇਹਨਾਂ ਦਾ ਘਰ ਹੀ ਉੱਤਰ ਗਿਆ ਸਾਰਾ ਖਤਮ ਹੋ ਗਿਆ ਮੰਨ ਕੇ ਕਿ ਕੋ ਮਤਲਬ ਮੁੰਡਾ ਦੀ ਉਹ ਮਤਲਬ ਵਿੱਚ ਨਹਿਰ ਦੇ ਵਿੱਚ ਲੱਭੇ ਨਹੀਂ ਆਵੇ ਉਹ ਹੀ ਕਮਾਉਣ ਦਾ ਥਾਂ ਆ ਸਾਰਾ ਪਰਿਵਾਰ ਹੀ ਖਤਮ ਬੱਚਾ ਕਿੰਨੇ ਬੱਚੇ ਦੀ ਉਮਰ ਹੋਊਗੀ ਮੇਰੇ ਨਾਲ 7 ਸਾਲ ਕਰਾਈ ਬਾਈਟ ਪੀਜੀ ਹਾਂਜੀ ਪੀਜੀ ਆ ਸਰ ਸਾਡੇ ਪੀਜੀ ਵਾਰੀ ਬਾਕੀ ਐ ਯੂਰੋਮੈਂ ਗਰੀਬ ਪਰਿਵਾਰ ਨੇ ਸਾਡੇ ਸਾਡੇ ਪਿੰਡ ਤੇ ਸਾਰੇ ਪਿੰਡ ਤੇ ਹੀ ਬੜਾ ਨੁਕਸਾਨ ਹੋ ਗਿਆ ਇਹਨਾਂ ਦੀ ਮੱਤ ਸਰਕਾਰ ਨੂੰ ਮੰਗ ਕੀਤੀ ਇਹਦੀ ਮੱਤ ਤੇ ਕਰੇ ਸਰਕਾਰ ਮੌਕਾ ਦੇਖ ਕੇ ਆ ਕੇ ਕੋਈ ਪੰਚਾਇਤ ਕੋਈ ਹੋਰ ਪਿੰਡ ਦਾ ਕੋਈ ਵੀ ਅਸੀਂ ਵੀ ਕਰਾਂ ਜਿੰਨੀ ਸੱਤ ਹੁੰਦਾ ਹੀ ਬਾਕੀ ਪਿੰਡ ਦੀ ਸਰਕਾਰ ਮੱਤ ਸਰਕਾਰ ਸਾਹਿਬ ਜੇ ਆਪਣੇ ਪਰਿਵਾਰ ਤੋਂ ਹੀ ਮੇਰੇ ਤਾਇਆ ਦਾ ਮੁੰਡਾ ਉਹਦੇ ਘਰ ਵਾਲੀ ਜੀ ਉਹਦੀ ਛੋਟੀ ਬੱਚੀ ਦੇ ਸੀ ਤੇ ਉਹ ਆਪ ਗਿਆ ਜੀ ਉਹ ਦੋ ਜਣੇ ਜੀ ਦਾ ਪਤਾ ਨਾ ਉਹਦੀ ਬੱਚੀ ਤੇ ਉਹ ਆਪ ਉਹਦਾ ਪਤਾ ਨਹੀਂ ਉਹਦੇ ਘਰ ਵਾਲੀ ਪੀਐਲ ਐਡਵਰਟਾਈਜ਼ ਕੀ ਕੰਮ ਕਰ ਕਰਦੇ ਉਹ ਦਿਹਾੜੀ ਜੁੱਤਾ ਹੀ ਕਰਦੇ ਗਰੀਬ ਤੇ ਉਹ ਨਹੀਂ ਪਤਾ ਲੱਗਿਆ ਨੈਚਰ ਵਿਗਣੇ ਹਾਂਜੀ ਫਿਰ ਹਾਲ ਨੂੰ ਮੈਨੂੰ ਕੁਝ ਨਹੀਂ ਪਤਾ ਲੱਗਾ ਸਾਨੂੰ ਕਿੱਦਾਂ ਪਤਾ ਲੱਗਿਆ ਸਾਨੂੰ ਰਾਤ ਨੂੰ ਫੋਨ ਆਇਆ ਉੱਥੇ ਜਿਹੜੇ ਬੰਦੇ ਸਾਡੇ ਘਟ ਸਹਤਾਂ ਦੇ ਹੀ ਬਾਹਰ ਕੱਢਦੇ ਸੀ 850-880 ਦੀ ਗੱਲ ਠੀਕ ਹੈ ਠੀਕ ਹੈ ਐਸੀ ਕਰਾਉਣਾ ਪਊਗੀ ਕਿ ਉਹ ਟ੍ਰਿਪਲ ਤੇ ਜਿਵੇਂ ਨਹੀਂ ਇਹ ਜਦੋਂ ਬਾਤ ਨੂੰ ਗੁਲਾਬ ਚ ਕੋ ਹਾਂਜੀ ਤਨ ਜਾਣਾ ਹੀ ਸਪੈਕ ਕਰ ਦੋ ਨਾ ਘਰ ਨੂੰ ਇਹ ਦੇਖ ਸਾਹਮਣੇ ਕਾਲਾ ਲੱਗਿਆ ਘਰ ਨੂੰ ਦੇਖੋ ਘਾਰ ਹੀ ਖਤਮ ਹੋ ਗਿਆ ਨਾ ਖਤਮ ਨਹੀਂ ਹੋ ਗਿਆ ਦੇਖੋ ਜੀ ਇਹਨਾਂ ਦਾ ਘਰ ਹੀ ਉੱਜੜ ਗਿਆ ਸਾਰਾ ਖਤਮ ਹੋ ਗਿਆ ਮੰਨ ਕੇ ਕਿ ਤੀ ਕੋ ਮਤਲਬ ਮੁੰਡਾ ਦੀ ਉਹ ਮਤਲਬ ਵਿੱਚ ਨਹਿਰ ਦੇ ਵਿੱਚ ਡੁੱਬੇ ਨਹੀਂ ਆਵੇ ਉਹ ਹੀ ਕਮਾਉਣ ਦਾ ਇਖਾਨ ਆ ਸਾਰਾ ਪਰਿਵਾਰ ਹੀ ਖਤਮ ਹੋ ਗਿਆ ਬੱਚੇ ਦੀ ਉਮਰ ਹੋਊਗੀ ਮੇਰੇ ਸਾਢੇ 7 ਸਾਲ ਜਿਹੜੀ ਬਾਈਕ ਪੀਜੀਏ ਹਾਂਜੀ ਪੀਜੀਏ ਸਾਡੇ ਪਿੱਛੇ ਵਾਰੀ ਬਾਕੀ ਐ ਯੂਰੋਪੀ ਗਰੀਬ ਪਰਿਵਾਰ ਨੇ ਸਾਡੇ ਸਾਡੇ ਪਿੰਡ ਤੇ ਸਾਰੇ ਪਿੰਡ ਤੇ ਹੀ ਬੜਾ ਨੁਕਸਾਨ ਹੋ ਗਿਆ ਇਹਨਾਂ ਦੀ ਮੱਦ ਸਰਕਾਰ ਨੂੰ ਮੰਗ ਕੇ ਤੇ ਇਹਦੀ ਮੱਦ ਤੇ ਕਰੇ ਸਰਕਾਰ ਮੌਕਾ ਦੇਖ ਕੇ ਆ ਕੇ ਕੋਈ ਪੰਚਾਇਤ ਕੋਈ ਵੀ ਔਰ ਪਿੰਡ ਦਾ ਕੋਈ ਵੀ ਅਸੀਂ ਵੀ ਕਰਾਂ ਜਿੰਨੀ ਸੱਤ ਹੁੰਦਾ ਹੀ ਬਾਕੀ ਪਿੰਡ ਦੀ ਸਰਕਾਰ ਮਾਤਰਾ ਫਰਕ ਕਰ ਸਕਦਾ ਜੇ ਆਪਣੇ ਪਰਿਵਾਰ ਤੋਂ ਹੀ ਮੇਰੇ ਤਾਏ ਦਾ ਮੁੰਡਾ ਉਹਦੇ ਘਰ ਵਾਲੀ ਜੀ ਉਹਦੀ ਛੋਟੀ ਬੱਚੀ ਦੇ ਸੀ ਤੇ ਉਹ ਆਪ ਗਿਆ ਸੀ ਉਹ ਦੋ ਜਣੇ ਜੀ ਦਾ ਪਤਾ ਨਾ ਉਹਦੀ ਬੱਚੀ ਤੇ ਉਹ ਆਪ ਦਾ ਪਤਾ ਨਹੀਂ ਉਹਦੇ ਘਰ ਵਾਲੀ ਪੀਐਲ ਐਡਵਰਟਾਈਜ਼ ਕੀ ਕੰਮ ਕਰ ਕਰਦੇ ਉਹ ਦਿਹਾੜੀ ਜੁੱਤਾ ਹੀ ਕਰਦੇ ਗਰੀਬ ਤੇ ਉਹ ਨਹੀਂ ਪਤਾ ਲੱਗਿਆ ਨੈਚਰ ਵੀ ਕਿਨੇ ਹਾਂਜੀ ਫਿਰ ਹਾਲ ਨੂੰ ਮੈਂ ਕੁਝ ਨਹੀਂ ਪਤਾ ਕਰਦਾ ਸਾਨੂੰ ਰਾਤ ਨੂੰ ਫੋਨ ਆਇਆ ਉੱਥੇ ਜਿਹੜੇ ਬੰਦੇ ਸਾਢੇ ਘੱਟ ਸਹਾਤਾ ਦਿੰਦੇ ਹੀ ਬਾਹਰ ਕੱਢਦੇ ਸੀ ਸਾਢੇ 8 1/2 ਘੱਟ ਦੀ ਗੱਲ ਠੀਕ ਹੈ ਬੈਸਿਕ ਕਰਾਉਣਾ ਪਊਗਾ ਕਿਉਂਕਿ ਇਹ ਟ੍ਰਿਪਲ ਹੈ ਜਿਵੇਂ ਨਹੀਂ ਇਹ ਜਦੋਂ ਆਉਂਦੇ ਹਾਂ ਜਿਵੇਂ ਬਾਅਦ ਤੋਂ ਹਾਂਜੀ ਤਿੰਨ ਜਾਣੇ ਸਪੈਕ ਕਰ ਦੋ ਇਹ ਮੇਰਾ ਅੱਜ ਦੇਖ ਸਾਡੇ ਕਾਲਾ ਲੱਗਿਆ ਘਰ ਨੂੰ ਦੇਖੋ ਕਾਰੀ ਖਤਮ ਹੋ ਗਿਆ ਨਾ ਖਤਮ ਨਹੀਂ ਹੋ ਰਿਹਾ ਦੇਖੋ ਜੀ ਇਹਨਾਂ ਦਾ ਘਰ ਹੀ ਉੱਤਰ ਗਿਆ ਸਾਰਾ ਖਤਮ ਹੋ ਗਿਆ ਮੰਨ ਕੇ ਕਿ ਕੋ ਮਤਲਬ ਮੁੰਡਾ ਦੀ ਉਹ ਮਤਲਬ ਵਿੱਚ ਨਹਿਰ ਦੇ ਵਿੱਚ ਡੁੱਬ ਲੱਭੇ ਨਹੀਂ ਆਵੇ ਉਹ ਹੀ ਕਮਾਉਣ ਦਾ ਥਾਂ ਆ ਸਾਰਾ ਪਰਿਵਾਰ ਹੀ ਖਤਮ ਬੱਚਾ ਬੱਚੇ ਦੀ ਉਮਰ ਹੋਊਗੀ ਮੇਰੇ ਸਾਲ ਪੜਾਈ ਬਾਈਕ ਪੀਜੀ ਹਾਂਜੀ ਪੀਜੀ ਹਾਂ ਸਾਰੀ ਪੀਜੀ ਵਾਰੀ ਬਾਕੀ ਐ ਯੂਰੋਵੇ ਗਰੀਬ ਪਰਿਵਾਰ ਨਹੀਂ ਸਾਡੇ ਜਾਂ ਪਿੰਡ ਤੇ ਸਾਰੇ ਪਿੰਡ ਤੇ ਹੀ ਪੜਾ ਨੁਕਸਾਨ ਹੋ ਗਿਆ ਇਹਨਾਂ ਦੀ ਮੰਤ ਸਰਕਾਰ ਨੂੰ ਮੰਗ ਕੇ ਤੇ ਇਹਦੀ ਮੱਤ ਤੇ ਕਰੇ ਸਰਕਾਰ ਮੌਕਾ ਦੇਖ ਕੇ ਆ ਕੇ ਕੋਈ ਪੰਚਾਇਤ ਕੋਈ ਵੀ ਔਰ ਪਿੰਡ ਦਾ ਕੋਈ ਵੀ ਅਸੀਂ ਵੀ ਕਰਾਂਗੇ ਜਿੰਨੀ ਸੱਤ ਹੁੰਦਾ ਹੀ ਬਾਕੀ ਪਿੰਡ ਦੀ ਸਰਕਾਰ ਮਤ ਫਰ ਕਰ ਸਕਦਾ